Air India ਨੇ ਯਾਤਰੀਆਂ ਨੂੰ ਦਿੱਤਾ ਵੱਡਾ ਝਟਕਾ, ਕੈਬਿਨ ਦੇ ਵਿੱਚ ਰੱਖਣ ਵਾਲੇ ਸਮਾਨ ਦੀ ਲਿਮਿਟ 'ਚ ਕੀਤਾ ਬਦਲਾਅ। ਘੱਟੋ ਘੱਟ weight 20 kilo ਤੋਂ ਘਟਾ ਕੇ ਸੁਣੋ ਕਿੰਨਾ ਕਰਤਾ ਭਾਰ। ਪਹਿਲਾਂ 25 ਕਿਲੋ ਕੈਬਿਨ ਦੇ ਵਿੱਚ ਸਮਾਨ ਲਿਜਾਣ ਦੀ ਸੀ ਇਜਾਜ਼ਤ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Daily Post Punjabi, ਮੈਂ ਹਾਂ ਅੰਚਲ ਜੱਗੀ।
ਘਾਟੇ 'ਚ ਚੱਲ ਰਹੀ Air India ਨੇ ਘਰੇਲੂ ਉਡਾਨਾਂ ਦੇ ਉੱਤੇ ਘੱਟ ਤੋਂ ਘੱਟ ਕਿਰਾਏ ਵਾਲੀ ਸ਼੍ਰੇਣੀ 'ਚ ਇੱਕ ਯਾਤਰੀ ਦੇ ਲਈ ਕੈਬਿਨ ਦੇ ਵਿੱਚ ਰੱਖਣ ਲਈ ਸਮਾਨ ਦਾ ਘੱਟੋ ਘੱਟ ਭਾਰ 20 ਕਿਲੋ ਤੋਂ ਘਟਾ ਕੇ 15 ਕਿਲੋ ਕਰ ਦਿੱਤਾ ਹੈ। ਟਾਟਾ ਗਰੁੱਪ ਦੀ ਮਲਕੀਅਤ ਵਾਲੀ Air India ਨੇ ਬੀਤੇ ਅਗਸਤ ਮਹੀਨੇ ਦੇ ਵਿੱਚ ਪੇਸ਼ ਕੀਮਤ ਨਿਰਧਾਰਤ ਜਿਹੜੀ ਮਾਡਲ ਦੇ ਵਿੱਚ ਬਦਲਾਅ ਕੀਤਾ ਹੈ। ਏਅਰਲਾਈਨ ਨੇ ਕਿਹਾ ਕਿ ਸਾਰਿਆਂ ਦੇ ਲਈ ਇੱਕੋ ਜਿਹਾ ਨਜ਼ਰੀਆ ਹੁਣ ਆਦਰਸ਼ ਨਹੀਂ ਹੈ। ਏਅਰਲਾਈਨ ਦੇ ਇੱਕ ਬੁਲਾਰੇ ਨੇ ਦੱਸਿਆ, ਕਿਰਾਇਆ ਮਾਡਲ ਦੀਆਂ ਤਿੰਨ ਸ਼੍ਰੇਣੀਆਂ ਹਨ: ਕੰਫਰਟ, ਕੰਫਰਟ ਪਲੱਸ ਅਤੇ ਫਲੈਕਸ। ਇਹ ਵੱਖ-ਵੱਖ ਕੀਮਤਾਂ ਦੇ ਉੱਤੇ ਜਿਹੜਾ ਵੱਖ-ਵੱਖ ਸਹੂਲਤਾਂ ਪ੍ਰਦਾਨ ਕਰਦੇ ਨੇ। ਕੰਫਰਟ ਅਤੇ ਕੰਫਰਟ ਪਲੱਸ ਸ਼੍ਰੇਣੀਆਂ ਦੇ ਤਹਿਤ 2 ਮਈ ਤੋਂ ਮੁਫਤ ਕੈਬਿਨ ਸਾਮਾਨ ਸਹੂਲਤ ਨੂੰ 20 ਕਿਲੋਗ੍ਰਾਮ ਅਤੇ 25 ਕਿਲੋਗ੍ਰਾਮ ਤੋਂ ਘਟਾ ਕੇ 15 ਕਿਲੋਗ੍ਰਾਮ ਕਰ ਦਿੱਤਾ ਗਿਆ ਤੇ ਮੌਜੂਦਾ ਕਿਰਾਇਆ ਮਾਡਲ ਤੋਂ ਪਹਿਲਾਂ Air India ਦੀਆਂ ਘਰੇਲੂ ਉਡਾਨਾਂ ਦੇ ਵਿੱਚ ਯਾਤਰੀਆਂ ਨੂੰ ਬਿਨਾਂ ਕਿਸੇ ਵਾਧੂ ਖਰਚੇ ਦੇ 25 ਕਿਲੋ ਕੈਬਿਨ ਸਾਮਾਨ ਲਿਜਾਣ ਦੀ ਆਗਿਆ ਸੀ। Air India ਨੇ ਯਾਤਰੀਆਂ ਨੂੰ ਦਿੱਤਾ ਵੱਡਾ ਝਟਕਾ, ਕੈਬਿਨ ਦੇ ਵਿੱਚ ਰੱਖਣ ਵਾਲੇ ਸਮਾਨ ਦੀ ਲਿਮਿਟ 'ਚ ਕੀਤਾ ਬਦਲਾਅ। ਘੱਟੋ ਘੱਟ weight 20 kilo ਤੋਂ ਘਟਾ ਕੇ ਸੁਣੋ ਕਿੰਨਾ ਕਰਤਾ ਭਾਰ। ਪਹਿਲਾਂ 25 ਕਿਲੋ ਕੈਬਿਨ ਦੇ ਵਿੱਚ ਸਮਾਨ ਲਿਜਾਣ ਦੀ ਸੀ ਇਜਾਜ਼ਤ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Daily Post Punjabi, ਮੈਂ ਹਾਂ ਅੰਚਲ ਜੱਗੀ।
ਘਾਟੇ 'ਚ ਚੱਲ ਰਹੀ Air India ਨੇ ਘਰੇਲੂ ਉਡਾਨਾਂ ਦੇ ਉੱਤੇ ਘੱਟ ਤੋਂ ਘੱਟ ਕਿਰਾਏ ਵਾਲੀ ਸ਼੍ਰੇਣੀ 'ਚ ਇੱਕ ਯਾਤਰੀ ਦੇ ਲਈ ਕੈਬਿਨ ਦੇ ਵਿੱਚ ਰੱਖਣ ਲਈ ਸਮਾਨ ਦਾ ਘੱਟੋ ਘੱਟ ਭਾਰ 20 ਕਿਲੋ ਤੋਂ ਘਟਾ ਕੇ 15 ਕਿਲੋ ਕਰ ਦਿੱਤਾ ਹੈ। ਟਾਟਾ ਗਰੁੱਪ ਦੀ ਮਲਕੀਅਤ ਵਾਲੀ Air India ਨੇ ਬੀਤੇ ਅਗਸਤ ਮਹੀਨੇ ਦੇ ਵਿੱਚ ਪੇਸ਼ ਕੀਮਤ ਨਿਰਧਾਰਤ ਜਿਹੜੀ ਮਾਡਲ ਦੇ ਵਿੱਚ ਬਦਲਾਅ ਕੀਤਾ ਹੈ। ਏਅਰਲਾਈਨ ਨੇ ਕਿਹਾ ਕਿ ਸਾਰਿਆਂ ਦੇ ਲਈ ਇੱਕੋ ਜਿਹਾ ਨਜ਼ਰੀਆ ਹੁਣ ਆਦਰਸ਼ ਨਹੀਂ ਹੈ। ਏਅਰਲਾਈਨ ਦੇ ਇੱਕ ਬੁਲਾਰੇ ਨੇ ਦੱਸਿਆ, ਕਿਰਾਇਆ ਮਾਡਲ ਦੀਆਂ ਤਿੰਨ ਸ਼੍ਰੇਣੀਆਂ ਹਨ: ਕੰਫਰਟ, ਕੰਫਰਟ ਪਲੱਸ ਅਤੇ ਫਲੈਕਸ। ਇਹ ਵੱਖ-ਵੱਖ ਕੀਮਤਾਂ ਦੇ ਉੱਤੇ ਜਿਹੜਾ ਵੱਖ-ਵੱਖ ਸਹੂਲਤਾਂ ਪ੍ਰਦਾਨ ਕਰਦੇ ਨੇ। ਕੰਫਰਟ ਅਤੇ ਕੰਫਰਟ ਪਲੱਸ ਸ਼੍ਰੇਣੀਆਂ ਦੇ ਤਹਿਤ 2 ਮਈ ਤੋਂ ਮੁਫਤ ਕੈਬਿਨ ਸਾਮਾਨ ਸਹੂਲਤ ਨੂੰ 20 ਕਿਲੋਗ੍ਰਾਮ ਅਤੇ 25 ਕਿਲੋਗ੍ਰਾਮ ਤੋਂ ਘਟਾ ਕੇ 15 ਕਿਲੋਗ੍ਰਾਮ ਕਰ ਦਿੱਤਾ ਗਿਆ ਤੇ ਮੌਜੂਦਾ ਕਿਰਾਇਆ ਮਾਡਲ ਤੋਂ ਪਹਿਲਾਂ Air India ਦੀਆਂ ਘਰੇਲੂ ਉਡਾਨਾਂ ਦੇ ਵਿੱਚ ਯਾਤਰੀਆਂ ਨੂੰ ਬਿਨਾਂ ਕਿਸੇ ਵਾਧੂ ਖਰਚੇ ਦੇ 25 ਕਿਲੋ ਕੈਬਿਨ ਸਾਮਾਨ ਲਿਜਾਣ ਦੀ ਆਗਿਆ ਸੀ। Air India ਨੇ ਯਾਤਰੀਆਂ ਨੂੰ ਦਿੱਤਾ ਵੱਡਾ ਝਟਕਾ, ਕੈਬਿਨ ਦੇ ਵਿੱਚ ਰੱਖਣ ਵਾਲੇ ਸਮਾਨ ਦੀ ਲਿਮਿਟ 'ਚ ਕੀਤਾ ਬਦਲਾਅ। ਘੱਟੋ ਘੱਟ weight 20 kilo ਤੋਂ ਘਟਾ ਕੇ ਸੁਣੋ ਕਿੰਨਾ ਕਰਤਾ ਭਾਰ। ਪਹਿਲਾਂ 25 ਕਿਲੋ ਕੈਬਿਨ ਦੇ ਵਿੱਚ ਸਮਾਨ ਲਿਜਾਣ ਦੀ ਸੀ ਇਜਾਜ਼ਤ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Daily Post Punjabi, ਮੈਂ ਹਾਂ ਅੰਚਲ ਜੱਗੀ।
ਘਾਟੇ 'ਚ ਚੱਲ ਰਹੀ Air India ਨੇ ਘਰੇਲੂ ਉਡਾਨਾਂ ਦੇ ਉੱਤੇ ਘੱਟ ਤੋਂ ਘੱਟ ਕਿਰਾਏ ਵਾਲੀ ਸ਼੍ਰੇਣੀ 'ਚ ਇੱਕ ਯਾਤਰੀ ਦੇ ਲਈ ਕੈਬਿਨ ਦੇ ਵਿੱਚ ਰੱਖਣ ਲਈ ਸਮਾਨ ਦਾ ਘੱਟੋ ਘੱਟ ਭਾਰ 20 ਕਿਲੋ ਤੋਂ ਘਟਾ ਕੇ 15 ਕਿਲੋ ਕਰ ਦਿੱਤਾ ਹੈ। ਟਾਟਾ ਗਰੁੱਪ ਦੀ ਮਲਕੀਅਤ ਵਾਲੀ Air India ਨੇ ਬੀਤੇ ਅਗਸਤ ਮਹੀਨੇ ਦੇ ਵਿੱਚ ਪੇਸ਼ ਕੀਮਤ ਨਿਰਧਾਰਤ ਜਿਹੜੀ ਮਾਡਲ ਦੇ ਵਿੱਚ ਬਦਲਾਅ ਕੀਤਾ। ਏਅਰਲਾਈਨ ਨੇ ਕਿਹਾ ਕਿ ਸਾਰਿਆਂ ਦੇ ਲਈ ਇੱਕੋ ਜਿਹਾ ਨਜ਼ਰੀਆ ਹੁਣ ਆਦਰਸ਼ ਨਹੀਂ ਹੈ। ਏਅਰਲਾਈਨ ਦੇ ਇੱਕ ਬੁਲਾਰੇ ਨੇ ਦੱਸਿਆ, ਕਿਰਾਇਆ ਮਾਡਲ ਦੀਆਂ ਤਿੰਨ ਸ਼੍ਰੇਣੀਆਂ ਹਨ: ਕੰਫਰਟ, ਕੰਫਰਟ ਪਲੱਸ ਅਤੇ ਫਲੈਕਸ। ਇਹ ਵੱਖ-ਵੱਖ ਕੀਮਤਾਂ ਦੇ ਉੱਤੇ ਜਿਹੜਾ ਵੱਖ-ਵੱਖ ਸਹੂਲਤਾਂ ਪ੍ਰਦਾਨ ਕਰਦੇ ਨੇ। ਕੰਫਰਟ ਅਤੇ ਕੰਫਰਟ ਪਲੱਸ ਸ਼੍ਰੇਣੀਆਂ ਦੇ ਤਹਿਤ 2 ਮਈ ਤੋਂ ਮੁਫਤ ਕੈਬਿਨ ਸਾਮਾਨ ਸਹੂਲਤ ਨੂੰ 20 ਕਿਲੋਗ੍ਰਾਮ ਅਤੇ 25 ਕਿਲੋਗ੍ਰਾਮ ਤੋਂ ਘਟਾ ਕੇ 15 ਕਿਲੋਗ੍ਰਾਮ ਕਰ ਦਿੱਤਾ ਗਿਆ ਤੇ ਮੌਜੂਦਾ ਕਿਰਾਇਆ ਮਾਡਲ ਤੋਂ ਪਹਿਲਾਂ Air India ਦੀਆਂ ਘਰੇਲੂ ਉਡਾਨਾਂ ਦੇ ਵਿੱਚ ਯਾਤਰੀਆਂ ਨੂੰ ਬਿਨਾਂ ਕਿਸੇ ਵਾਧੂ ਖਰਚੇ ਦੇ 25 ਕਿਲੋ ਕੈਬਿਨ ਸਾਮਾਨ ਲਿਜਾਣ ਦੀ ਆਗਿਆ ਸੀ।